ਕੌਮ ਤੇ ਐਡੇ ਅਹਿਸਾਨ ਹੈ ਸਿਮਰਨਜੀਤ ਸਿੰਘ ਮਾਨ ਦੇ। ਫੇਰ ਵੱਡੀ ਗੱਲ, ਆਪਾਂ ਰਾਜ ਦੀ ਗੱਲ ਤਾਂ ਕਰਾਂਗੇ, ਅੱਜ ਸਾਡੀ ਹੋਂਦ ਨੂੰ ਖਤਰਾ ਹੈ, ਅੱਜ ਸਾਡੀ ਹੋਂਦ ਨੂੰ ਖਤਰਾ ਹੈ। ਦੀਪ ਸਿੱਧੂ ਸਾਨੂੰ ਜਗਾਉਣ ਆਇਆ ਸੀ। ਦੀਪ ਸਿੱਧੂ ਦੀਆਂ ਸਪੀਚਾਂ ਕੱਢ ਕੇ ਵੇਖਿਆ ਕਰੋ, ਡੀਪ ਸਟੇਟ ਨੇ ਉਹਨੂੰ ਮਰਵਾਤਾ। ਮੂਸੇਵਾਲਾ, ਉਹਦਾ ਪੰਜਾਬ ਗਾਣਾ ਸੁਣ ਕੇ ਵੇਖਿਓ, ਐਸ ਵਾਈ ਐਲ ਨੇ ਗਾਣਾ ਸੁਣ ਕੇ ਵੇਖਿਓ, ਡੀਪ ਸਟੇਟ ਨੇ ਮੂਸੇਵਾਲਾ ਮਰਵਾਇਆ। ਇਹ ਗੱਲਾਂ ਕਿਹਨੇ ਕੀਤੀਆਂ? ਭਗਵੰਤ ਮਾਨ ਨੇ ਵੀ ਅੱਠ ਰਾਜ ਸਭਾ ਮੈਂਬਰ ਭੇਜੇ ਹੈ, ਕਾਂਗਰਸ ਦੇ ਵੀ ਐਮਪੀ ਸੀ। ਸਾਡੀ ਸਿੱਖਾਂ ਦੀ ਗੱਲ ਜੇ ਪਾਰਲੀਮੈਂਟ ਜਾ ਕੇ ਕੀਤੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਮੰਗਣ ਹੀ ਨਾ ਆਉਣੀਆਂ ਪੈਣ। ਕੌਮ ਤੇ ਐਡੇ ਅਹਿਸਾਨ ਹੈ ਸਿਮਰਨਜੀਤ ਸਿੰਘ ਮਾਨ ਦੇ। ਫੇਰ ਵੱਡੀ ਗੱਲ, ਆਪਾਂ ਰਾਜ ਦੀ ਗੱਲ ਤਾਂ ਕਰਾਂਗੇ, ਅੱਜ ਸਾਡੀ ਹੋਂਦ ਨੂੰ ਖਤਰਾ ਹੈ, ਅੱਜ ਸਾਡੀ ਹੋਂਦ ਨੂੰ ਖਤਰਾ ਹੈ। ਦੀਪ ਸਿੱਧੂ ਸਾਨੂੰ ਜਗਾਉਣ ਆਇਆ ਸੀ। ਦੀਪ ਸਿੱਧੂ ਦੀਆਂ ਸਪੀਚਾਂ ਕੱਢ ਕੇ ਵੇਖਿਆ ਕਰੋ, ਡੀਪ ਸਟੇਟ ਨੇ ਉਹਨੂੰ ਮਰਵਾਤਾ। ਮੂਸੇਵਾਲਾ, ਉਹਦਾ ਪੰਜਾਬ ਗਾਣਾ ਸੁਣ ਕੇ ਵੇਖਿਓ, ਐਸ ਵਾਈ ਐਲ ਨੇ ਗਾਣਾ ਸੁਣ ਕੇ ਵੇਖਿਓ, ਡੀਪ ਸਟੇਟ ਨੇ ਮੂਸੇਵਾਲਾ ਮਰਵਾਇਆ। ਇਹ ਗੱਲਾਂ ਕਿਹਨੇ ਕੀਤੀਆਂ? ਭਗਵੰਤ ਮਾਨ ਨੇ ਵੀ ਅੱਠ ਰਾਜ ਸਭਾ ਮੈਂਬਰ ਭੇਜੇ ਹੈ, ਕਾਂਗਰਸ ਦੇ ਵੀ ਐਮਪੀ ਸੀ। ਸਾਡੀ ਸਿੱਖਾਂ ਦੀ ਗੱਲ ਜੇ ਪਾਰਲੀਮੈਂਟ ਜਾ ਕੇ ਕੀਤੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਮੂਸੇਵਾਲੇ ਦਾ ਕੇਸ, ਸਿਮਰਨਜੀਤ ਸਿੰਘ ਮਾਨ ਨੇ ਮੂਸੇਵਾਲੇ ਦਾ ਕੇਸ ਵੀ ਉਠਾਇਆ, ਦੀਪ ਸਿੱਧੂ ਦਾ ਵੀ ਉਠਾਇਆ। ਬਾਹਰਲੇ ਮੁਲਕਾਂ ਵਿੱਚ ਜੋ ਇਹਨਾਂ ਦਾ ਸੈਕਟਰੀ ਚੀਫ ਹੈ ਮੋਦੀ ਸਾਹਿਬ ਦਾ, ਅਮਿਤ ਸਾਹਿਬ ਦਾ, ਡੋਵਾਲ, ਉਹਦੇ ਰਾਹੀਂ ਜਿਹੜੇ ਸਿੱਖ ਨੌਜਵਾਨਾਂ ਨੂੰ ਬਾਹਰਲੇ ਮੁਲਕਾਂ 'ਚ ਮਰਾਇਆ, ਭਾਈ ਖੰਡਾ, ਭਾਈ ਨਿੱਜਰ, ਰਿਪੁਦਮਨ ਸਿੰਘ, ਇਹ ਸਾਰੀਆਂ ਆਵਾਜ਼ਾਂ ਸਿਮਰਨਜੀਤ ਸਿੰਘ ਮਾਨ ਨੇ ਉਠਾਈਆਂ। ਗੁਰੂ ਪਿਆਰਿਓ, ਸਾਡੀ ਜੇ ਕੋਈ ਆਵਾਜ਼ ਬੁਲੰਦ ਕਰਦਾ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਗੱਲ ਸਾਡੀ ਅੱਜ ਹੋਂਦ ਤੇ ਆਈ ਪਈ ਹੈ। ਅੱਜ ਸਾਡੇ ਪੰਜਾਬ ਵਿੱਚ ਜਾਣ ਬੁੱਝ ਕੇ ਨਸ਼ੇ ਪ੍ਰਮੋਟ ਕੀਤੇ ਜਾ ਰਹੇ ਹੈ। ਸਾਡਾ ਪੰਜਾਬ ਦਾ ਬਾਰਡਰ ਨਹੀਂ ਖੋਲ੍ਹਿਆ ਜਾ ਰਿਹਾ ਪਾਕਿਸਤਾਨ ਨਾਲ। ਜੇ ਬਾਰਡਰ ਖੁੱਲ ਜੇ, ਸਾਰਾ ਪੰਜਾਬ ਪ੍ਰੋਸਪਰ ਹੋ ਜਾਏ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਜਾਣ, ਲੱਖਾਂ ਟਰੱਕ ਜਾਣ ਆਉਣ। ਪਾਕਿਸਤਾਨ ਵਿੱਚ ਕਣਕ ਰਸ਼ੀਆ ਤੋਂ ਖਰੀਦਦਾ, ਸਾਡੇ ਤੋਂ ਕਿਉਂ ਨਾ ਖਰੀਦੂਗਾ? ਜਾਣ ਬੁੱਝ ਕੇ ਇੱਥੇ ਨਸ਼ੇ ਪ੍ਰਮੋਟ ਕੀਤੇ ਜਾ ਰਹੇ ਆ। ਡਾਕਟਰ ਹਰਸ਼ਰਨ ਕੌਰ ਦੀ ਰਿਪੋਰਟ ਪੜ੍ਹਿਓ। ਕੋਈ ਨਸ਼ਿਆਂ ਨਾਲ ਹਿਮਾਚਲ 'ਚ ਲੋਕ ਨਹੀਂ ਮਰ ਰਹੇ, ਰਾਜਸਥਾਨ 'ਚ ਨਹੀਂ ਮਰ ਰਹੇ, ਹਰਿਆਣੇ 'ਚ ਨਹੀਂ ਮਰ ਰਹੇ, ਪੰਜਾਬ ਦੇ ਨੌਜਵਾਨ ਹੀ ਕਿਉਂ? ਅੱਜ ਪੰਜਾਬ ਦਾ ਨੌਜਵਾਨ ਚਾਹੇ ਤਾਂ ਕਿੱਲਾ ਵੇਚਦਾ ਪ੍ਰਵਾਸ ਕਰ ਜਾਂਦਾ ਜਾਂ ਨਸ਼ੇ ਖਾ ਕੇ ਮਰ ਰਿਹਾ। ਇਹ ਸਰਕਾਰਾਂ ਚਾਹੁੰਦੀਆਂ ਇਹੀ ਕੁਛ ਨੇ। ਜੇ ਸਿੱਖ ਰਾਜ ਭਾਗ ਦੇ ਮਾਲਕ ਸੀ, ਇਹਨਾਂ ਦੀ ਸੋਚ ਨਹੀਂ ਮਰ ਸਕਦੀ, ਰਾਜ ਭਾਗ ਮੰਗਣਗੇ। ਜਦੋਂ ਤੱਕ ਸਿੱਖ ਜਾਗਦਾ ਜਿਉਂਦਾ, ਉਹਦੇ ਚ ਅਣਖ ਨਹੀਂ ਖਤਮ ਹੋ ਸਕਦੀ। ਇੱਕ ਵਾਰ ਸਮੇਂ ਦੀ ਹਕੂਮਤ ਨੇ ਕਹਿਤਾ ਸੀ ਸਿੱਖ ਖਤਮ ਹੋ ਗਏ, ਪਰ ਸਿੱਖਾਂ ਨੇ ਮਹਿਸੂਲ ਚੁੰਗੀ ਲਾ ਕੇ ਦੋ ਸਿੰਘਾਂ ਨੇ ਸਮੇਂ ਦੀ ਹਕੂਮਤ ਨੂੰ ਦੱਸਤਾ ਸੀ ਸਿੱਖ ਜਿਉਂਦੇ ਆ। ਕਹਿੰਦਾ ਸਿੰਘ ਬੋਤਾ ਰੁਪਈਆ ਉੱਠ ਤੇ ਟਕਾ ਖੋਤਾ। ਸਮੇਂ ਦੀ ਹਕੂਮਤ ਨੂੰ ਦੱਸਤਾ ਸੀ ਕਿ ਸਿੱਖ ਜਿਉਂਦੇ ਆ। ਅੱਜ ਵੀ ਸਿੱਖ ਕੌਮ ਵਿੱਚ ਅਣਖ ਦਾ ਬੀਜ ਹੈਗਾ। ਤੁਸੀਂ ਅਣਖੀ ਲੋਕ ਸਰਦਾਰ ਮਾਨ ਸਾਹਿਬ ਨੂੰ ਜਿਤਾਉਂਦੇ ਹੋ, ਬੇਸ਼ੱਕ ਹੁਣ ਵੀ ਜਿਤਾਓਗੇ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਕਿ ਜਿਹੜੀਆਂ ਸਰਕਾਰਾਂ ਦੀਆਂ ਨੀਤੀਆਂ ਸਿੱਖ ਕੌਮ ਨੂੰ ਖਤਮ ਕਰਨ ਦੀਆਂ, ਮੇਰੀ ਇੱਕ ਗੱਲ ਅੱਜ ਵੀ ਤੁਸੀਂ ਲਿਖ ਲਿਓ, ਸਾਡਾ ਜਨਮ ਹੋਇਆ ਖੰਡੇ ਦੀ ਧਾਰ ਵਿੱਚੋਂ, ਸਾਨੂੰ ਮੁਕਾਉਣ ਵਾਲੇ ਮੁੱਕ ਗਏ। ਸਮੇਂ ਦੀ ਹਕੂਮਤ ਨੇ ਬੜੇ ਸਾਡੇ ਤੇ ਤਸ਼ੱਦਦ ਕੀਤੇ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਜੂਨ ਸਵਾਏ ਹੋਏ। ਸਾਡਾ ਜਨਮ ਖੰਡੇ ਦੀ ਧਾਰ ਚੋਂ ਹੋਇਆ। ਸਾਡੇ ਲਈ ਦਸ਼ਮੇਸ਼ ਪਿਤਾ ਨੇ ਸਰਬੰਸ ਵਾਰਿਆ। ਸਾਡੇ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਹੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸਾਡੇ ਵਾਸਤੇ ਕਿਹਾ ਸੀ, ਮੈਂ ਉਜੜਾਂ ਮੇਰਾ ਪੰਥ ਵਸੇ। ਸਾਡਾ ਮੀਰੀ ਪੀਰੀ ਦਾ ਕਨਸੈਪਟ ਹੈ। ਛੇਵੇਂ ਪਾਤਸ਼ਾਹ ਨੇ ਦੋ ਤਲਵਾਰਾਂ ਪਹਿਨੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਜਲੇ ਮਲੇ ਹੈ। ਅੱਜ ਵੀ ਤੁਸੀਂ ਦਰਬਾਰ ਸਾਹਿਬ ਜਾਓ, ਦੋ ਨਿਸ਼ਾਨ ਸਾਹਿਬ ਲੱਗੇ ਹੈ, ਇੱਕ ਧਰਮ ਦਾ, ਇੱਕ ਸਿਆਸਤ ਦਾ। ਸਿੱਖ ਧਰਮ ਵਿੱਚ ਧਰਮ ਤੇ ਸਿਆਸਤ ਨਾਲੋਂ ਨਾਲ ਚੱਲਦੀਆਂ। ਧਰਮ ਵਾਲਾ ਨਿਸ਼ਾਨ ਸਾਹਿਬ ਸਵਾ ਫੁੱਟ ਉੱਚਾ ਹੈ। ਸੋ ਗੁਰੂ ਪਿਆਰਿਓ, ਸਰਦਾਰ ਮਾਨ ਵੀ ਤੁਹਾਡੇ ਨਾਲ ਗੱਲਾਂ ਕਰਨਗੇ, ਸਮੇਂ ਦੀ ਘਾਟ ਹੈ। ਮੈਂ ਮੇਰੇ ਨੌਜਵਾਨ ਨੌਜਵਾਨ ਖੜੇ ਬੱਚੇ, ਮੇਰੇ ਦੇਸ਼ ਦਾ ਭਵਿੱਖ, ਮੇਰੇ ਕੌਮ ਦਾ ਭਵਿੱਖ, ਮੈਂ ਤੁਹਾਨੂੰ ਸਵਾਲ ਕਰਦੀ ਹਾਂ, ਦੋ ਤਿੰਨ ਬੱਚਿਓ ਫੀਡ ਕਰ ਲਿਓ। ਜੇ ਭਗਵੰਤ ਮਾਨ ਸਾਹਿਬ ਦਾ ਕੋਈ ਬੰਦਾ ਆਵੇ ਜਾਂ ਖਹਿਰਾ ਸਾਹਿਬ ਆਉਣ, ਉਹਨਾਂ ਨੂੰ ਪੁੱਛ ਲਿਓ। ਖਹਿਰਾ ਸਾਹਿਬ ਕਹਿੰਦੇ ਆ ਕਿ ਜਿਹੜੇ ਕੰਮ ਸਰਦਾਰ ਮਾਨ ਕਰਦਾ ਮੈਂ ਕਰ ਲੂੰਗਾ, ਉਹ ਨਹੀਂ ਕਰ ਸਕਦਾ। ਖਹਿਰਾ ਸੋਨੀਆ ਗਾਂਧੀ ਦੀ ਅੱਖ 'ਚ ਅੱਖ ਪਾ ਕੇ ਕਹਿ ਸਕਦਾ ਕਿ ਤੂੰ ਸਾਡੇ ਸਿੱਖਾਂ ਨੂੰ ਤਿੰਨ ਦਿਨ ਦਿੱਲੀ ਝਾਰੋ ਬੇਕਾਰੋ ਕਾਨਪੁਰ ਜਿਉਂਦਾ ਸਾੜਿਆ, ਗਲਾਂ ਵਿੱਚ ਟਾਇਰ ਪਾਏ, ਕਹਿੰਦੇ ਸੀ ਸਿੱਖ ਡਾਂਸ ਕਰਦਾ। ਤਿੰਨ ਦਿਨ ਮੌਤ ਦਾ ਨੰਗਾ ਨਾਚ ਹੋਇਆ ਦਿੱਲੀ ਦੀਆਂ ਸੜਕਾਂ ਤੇ, ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ, ਸਾਨੂੰ ਮਾਰਨ ਵਾਲੇ ਨਿਆਂ ਨਹੀਂ ਮਿਲਿਆ, ਦੇਸ਼ ਨੂੰ ਆਜ਼ਾਦ ਕਰਾਉਂਦੇ ਰਹਿ ਗਏ ਅਸੀਂ। ਅੱਜ ਵੀ ਚਾਈਨਾ ਦੇ ਬਾਰਡਰ ਤੇ ਸਾਡੇ ਸਿੱਖ ਨੌਜਵਾਨ ਖੜੇ ਆ। ਇਹ ਖਹਿਰਾ ਪੁੱਛ ਲੂ ਸੋਨੀਆ ਦੀ ਅੱਖ 'ਚ ਅੱਖ ਪਾ ਕੇ, ਨਿਆਂ ਨਹੀਂ ਮਿਲਿਆ। ਜਗਦੀਸ਼ ਟਾਈਟਲਰ, ਐਚ ਕੇ ਐਲ ਭਗਤ, ਸੱਜਣ ਕੁਮਾਰ ਸਭ ਦੰਦ ਲਾਉਂਦੇ ਫਿਰਦੇ ਆ, ਕੋਈ ਇੱਕ ਅੱਧਾ ਵਿੱਚੋਂ ਮਰ ਵੀ ਗਿਆ। ਉੱਥੇ ਵਿੱਟੋ ਕਲੋਨੀ ਬਣੀ ਪਈ ਹੈ। ਔਰ ਇੰਦਰਾ ਗਾਂਧੀ ਨੇ ਦਿਨ ਕਿਹੜਾ ਚੁਣਿਆ ਸੀ? ਜਦੋਂ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਸੀ। ਹਜ਼ਾਰਾਂ ਸਿੱਖਾਂ ਨੂੰ, ਬੱਚਿਆਂ ਨੂੰ, ਬੀਬੀਆਂ ਨੂੰ, ਨੌ ਨੌ ਮਹੀਨੇ ਦੇ ਬੱਚੇ ਵੀ ਫੌਜ ਨੇ ਸਾਡੇ ਸਿੱਖਾਂ ਦੇ ਵਿਚਾਲਿਓਂ ਪਾੜ ਤੇ। ਨੌਜਵਾਨ ਬੱਚਿਓ, ਮੇਰੀਆਂ ਗੱਲਾਂ ਫੀਡ ਕਰ ਲਓ, ਗੂਗਲ ਤੇ ਸਰਚ ਕਰ ਲਿਓ, ਤੁਹਾਡਾ ਪਤਾ ਹੋਣਾ ਚਾਹੀਦਾ ਤੁਹਾਨੂੰ। ਕੋਈ ਲੀਡਰ ਆਵੇ, ਕੋਈ ਸਵਾਲ ਪੁੱਛਿਓ ਕਿ ਤੁਸੀਂ ਇਹ ਗੱਲਾਂ ਕਰ ਸਕਦੇ ਹੋ? ਭਗਵੰਤ ਮਾਨ ਸਾਹਿਬ ਦਾ ਕੋਈ ਬੰਦਾ ਆਵੇ, ਉਹਨੂੰ ਪੁੱਛਿਓ, ਸਾਡੇ ਨਾਲ ਝੂਠੇ ਲਾਰੇ ਲਾਏ ਆ। ਹੁਣ ਬਾਰਾਂ ਅਗਸਤ ਨੂੰ ਪਾਣੀ ਆਇਆ ਉੱਪਰੋਂ, ਫਰਜ਼ ਕੀ ਬਣਦਾ ਸੀ? ਥੋੜਾ ਬਾਰਾਂ ਅਗਸਤ ਨੂੰ ਫੀਡ ਰਿਲੀਜ਼ ਕਰਦੇ, ਥੋੜਾ ਤੇਰਾਂ ਨੂੰ, ਥੋੜਾ ਚੌਦਾਂ ਨੂੰ, ਥੋੜਾ ਪੰਦਰਾਂ ਨੂੰ, ਸੋਲਾਂ ਅਗਸਤ ਨੂੰ ਇੱਕਦਮ ਪਾਣੀ ਛੱਡ ਕੇ ਸਾਰਾ ਪੰਜਾਬ ਡੁਬੋਇਆ ਕਿ ਨਹੀਂ ਡੁਬੋਇਆ?
ਕੋਈ ਪੰਜ ਰੁਪਏ ਦਿੱਤੇ ਆ ਭਗਵੰਤ ਮਾਨ ਨੇ? ਸਗੋਂ ਪਹੁੰਚੇ, ਲਬੋੜ ਕੇ ਫੋਟੋਆਂ ਕਰਵਾਈਆਂ। ਤੇ ਮਦਦ ਕਿਹਨੇ ਕੀਤੀ? ਰਵੀ ਸਿੰਘ ਖਾਲਸਾ ਏਡ ਵਾਲਿਆਂ ਨੇ ਕਰੋੜਾਂ ਰੁਪਈਆਂ ਦਾ ਡੀਜ਼ਲ ਪਵਾ ਕੇ ਟਰੈਕਟਰਾਂ 'ਚ ਫਸਲਾਂ ਖੇਤ ਪੱਧਰ ਕੀਤੇ। ਲੱਖਾ ਸਿਧਾਣਾ, ਭਾਨਾ ਸਿੱਧੂ। ਮੈਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੇਖ ਰਹੀ ਸੀ, ਇੱਕ ਭੈਣ ਰੋ ਰਹੀ ਸੀ, ਕਹਿੰਦੀ ਮੇਰਾ ਤਿੰਨ ਕਿੱਲੇ ਵਾਹਣ ਹੈ, ਪਤੀ ਮੇਰਾ ਹੈ ਨਹੀਂ, ਚਾਰ ਮੇਰੇ ਬੱਚੇ ਐ, ਪਹਾੜ ਐਡੇ ਐਡੇ ਰੇਤ ਦੇ ਬਣ ਗਏ ਮੇਰੇ ਖੇਤ 'ਚ, ਮੈਂ ਕਿਵੇਂ ਰੋਟੀ ਖਾਊਂ, ਕਈ ਸਾਲ ਹੀ ਨਹੀਂ ਲੋਟ ਆਉਂਦੀ। ਸੋ ਮੇਰੇ ਕਹਿਣ ਦਾ ਮਸਲਾ, ਸਾਡੇ ਲਈ ਕੋਈ ਸੁਹਿਰਦ ਨਹੀਂ। ਸਾਡਾ ਸ਼ਿਵਕਰਨ ਮੁੰਡਾ, ਪੰਜਾਬ ਦਾ ਬੱਚਾ, ਕਿਸਾਨ ਬੱਚਾ, ਹਰਿਆਣੇ ਵਾਲੇ ਆ ਕੇ ਪੰਜਾਬ ਦੇ ਵਿੱਚ ਮਾਰ ਗਏ। ਕੀ ਗੱਲ, ਅਸੀਂ ਬੇਵਾਰਸੀ ਹੈ? ਭਗਵੰਤ ਮਾਨ ਮਰਿਆ ਵਿਆ? ਮੁੱਖ ਮੰਤਰੀ ਮਾਈ ਬਾਪ ਹੁੰਦਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜ੍ਹ ਕੇ ਵੇਖ ਲਿਓ। ਸਾਡੇ ਬੱਚੇ ਨੂੰ, ਕਿਸਾਨ ਨੂੰ, ਸ਼ਿਵਕਰਨ ਨੂੰ ਪੰਜਾਬ ਦੇ ਵਿੱਚ ਆ ਕੇ ਮਾਰ ਕੇ ਗਏ ਆ। ਪਚੱਤਰ ਸਾਲਾਂ ਵਿੱਚ ਕਾਂਗਰਸਾਂ ਤੇ ਅਕਾਲੀਆਂ ਨੇ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਚੜਾਇਆ ਸੀ। ਆ ਮੇਰੇ ਭਗਵੰਤ ਮਾਨ ਸਾਹਿਬ ਨੇ ਦੋ ਸਾਲਾਂ 'ਚ ਇੱਕ ਲੱਖ ਕਰੋੜ ਦਾ ਤਾਜ਼ਾ ਕਰਜ਼ਾ ਪੰਜਾਬ ਦੇ ਸਿਰ ਚੜਾਤਾ। ਕੋਈ ਪਾਲਿਸੀ ਨਹੀਂ। ਅੱਜ ਸਾਡੇ ਬੱਚੇ ਬਾਹਰ ਜਾ ਰਹੇ ਨੇ, ਹੱਥ ਖੜੇ ਕਰਕੇ ਕਹੋ ਵੀ ਸਾਡੇ ਵਿੱਚੋਂ ਕਿਹਦਾ ਬੱਚਾ ਡਾਕਟਰ ਬਣੂਗਾ? ਦੋ ਕਰੋੜ ਰੁਪਇਆ ਲੱਗਦਾ ਹੈ। ਕੋਈ ਸਾਡੇ ਵਾਸਤੇ ਪਾਲਿਸੀ ਨਹੀਂ। ਗਰੀਬ ਹੋਰ ਗਰੀਬ ਹੋ ਰਿਹਾ ਹੈ, ਅਮੀਰ ਹੋਰ ਅਮੀਰ ਹੋ ਰਿਹਾ ਹੈ। ਭਗਵੰਤ ਮਾਨ ਸਾਹਿਬ ਨੂੰ ਮੈਂ ਸਵਾਲ ਪੁੱਛਣਾ ਚਾਹੁੰਦੀ ਹਾਂ, ਤੂੰ ਜਿਹੜੀ ਬੀਬੀਆਂ ਨੂੰ ਤੇਰਾ ਕੇਜਰੀਵਾਲ ਟੈਂਕੀ ਤੋਂ ਲਾਹ ਕੇ ਲਿਆਇਆ ਸੀ, ਸ਼ਰਮਾ ਬੀਬੀ ਹੈ, ਉਹ ਤਾਂ ਅੱਜ ਵੀ ਟੈਂਕੀਆਂ ਤੇ ਬੈਠੀ ਹੈ। ਤਾਪਮਾਨ ਕਿੰਨਾ ਹੈ? ਕੱਲ ਸਰਦਾਰ ਮਾਨ ਮੁੰਡਿਆਂ ਨੂੰ ਲਾਹ ਕੇ ਲਿਆਏ ਆ ਟੈਂਕੀ ਤੋਂ। ਤੁਸੀਂ ਤਾਂ ਕਹਿੰਦੇ ਸੀ ਕੋਈ ਧਰਨੇ ਨਹੀਂ ਲੱਗਣੇ, ਮੁਜ਼ਾਹਰੇ ਨਹੀਂ ਹੋਣੇ, ਸਿਰਫ ਝੂਠੇ ਵਾਅਦੇ ਕਰਕੇ ਸਾਨੂੰ ਇਹਨਾਂ ਨੇ ਭੇਜ ਲਿਆ। ਇਹ ਟੋਪੀਆਂ ਵਾਲੇ ਹੁਣ ਦਿੱਲੀ 'ਚ ਰਲੇ ਵੇ ਆ, ਇਹ ਖਹਿਰਾ ਤੇ ਆਪ ਵਾਲੇ ਰਲੇ ਵੇ ਆ, ਸਾਨੂੰ ਬੁੱਧੂ ਬਣਾਉਂਦੇ ਆ। ਬਿਲਕੁਲ ਅਸੀਂ ਬੁੱਧੂ ਨਹੀਂ ਬਣਨਾ, ਅਸੀਂ ਪੜ੍ਹੇ ਲਿਖੇ ਆ। ਇਹਨਾਂ ਨੂੰ ਸਵਾਲ ਪੁੱਛਿਆ ਕਰੋ ਕਿ ਸਾਡੇ ਬੱਚਿਆਂ ਦਾ ਭਵਿੱਖ ਕੀ ਹੈ। ਮੈਂ ਵੀ ਬਹੁਤ ਪੜ੍ਹੀ ਲਿਖੀ ਹਾਂ, ਡਬਲ ਐਮਏ ਕੀਤੀ ਹੈ ਤੇ ਪੜ੍ਹਨ ਨੂੰ ਤਾਂ ਮੈਂ ਪੀਐਚਡੀ ਵੀ ਕਰ ਜਾਂਦੀ। ਪੀਐਚਡੀ ਕਰੇ ਵੇ ਬੱਚੇ ਝੋਨਾ ਲਾਈ ਜਾਂਦੇ ਆ। ਸਾਡਾ ਭਵਿੱਖ ਕੀ ਹੈ? ਬੱਚਾ ਬੀਐਮਏ ਕਰ ਜਾਂਦਾ, ਨਾ ਉਹ ਦਿਹਾੜੀ ਕਰਨ ਜੋਗਾ ਰਹਿੰਦਾ, ਘਰੇ ਮਿਹਣੇ ਵੱਜਦੇ ਆ, ਉਹ ਨਸ਼ੇ ਕਰਨ ਲੱਗ ਜਾਂਦਾ। ਸੋ ਮੇਰੀਆਂ ਤਾਂ ਇੰਨੀਆਂ ਹੀ ਬੇਨਤੀਆਂ, ਗੁਰੂ ਪਿਆਰਿਓ, ਆਪਣੀ ਅਣਖ ਨੂੰ ਜਗਾ ਕੇ ਰੱਖਿਓ, ਟੁੰਬ ਕੇ ਰੱਖਿਓ। ਜਿਨ੍ਹਾਂ ਸਰਕਾਰਾਂ ਨੇ ਸਾਡੇ ਗੁਰੂ ਧਾਮ ਢਾਏ, ਸਾਡੇ ਤੇ ਤਸ਼ੱਦਦ ਕੀਤਾ, ਸਾਡਾ ਸਾਡਾ ਪੰਜਾਬ ਦਾ ਪਾਣੀ ਧੱਕੇ ਨਾਲ ਲੁੱਟ ਕੇ ਲੈ ਜਾ ਰਿਹਾ ਹੈ, ਹਰਿਆਣੇ ਨੂੰ ਦਿੱਤਾ ਜਾ ਰਿਹਾ ਹੈ, ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ। ਅਸੀਂ ਪੰਜਾਬ ਦੇ ਪਾਣੀ ਦੇ ਕਰੋੜਾਂ ਰੁਪਏ ਲੈਣੇ, ਕੋਈ ਨਹੀਂ ਲੈ ਕੇ ਦੇ ਰਿਹਾ। ਅਸੀਂ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਹੈ, ਜਿਹਦੇ ਵਿੱਚ ਕੈਂਸਰ ਦੇ ਤੱਤ ਹੈ। ਆ ਪਿਛਲੇ ਦਿਨਾਂ ਵਿੱਚ ਅਮਿਤੋਜ ਮਾਨ ਤੋਂ ਨਹਿਰਾਂ ਦਿਖਾ ਰਿਹਾ ਸੀ, ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਉਹ ਭਰੀ ਵੀ ਹੈ ਤੇ ਪੰਜਾਬ ਵਾਲੀ ਨਹਿਰ ਸੁੱਕੀ ਪਈ ਹੈ। ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਹੁੰਦਾ ਹੈ। ਆਪਾਂ ਪਹਿਰੇਦਾਰ ਬਿਠਾਉਣਾ ਸਰਦਾਰ ਮਾਨ ਨੂੰ, ਜਿਹਦੇ ਚ ਜੁਰਤ ਹੈ ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ। ਸੋ ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।